ਸੰਤ ਬਾਬਾ ਕਿਰਪਾਲ ਸਿੰਘ ਜੀ ਵਰਗੇ ਜਿਹੜੀ ਧਰਤੀ ਤੇ ਚਰਨ ਪਾ ਦੇਣ, ਉਹ ਨਗਰ ਨੂੰ ਭਾਗ ਲਾ ਦਿੰਦੇ ਆ। ਹੁਣ ਸੰਤ ਕਹਿੰਦੇ ਆ, ਉਹ ਮਹਾਪੁਰਖਾਂ ਦੀ ਯਾਦ ਨੂੰ ਤਾਜ਼ਾ ਕਰਨ ਵਾਸਤੇ ਜਿਨ੍ਹਾਂ ਦੀ ਸੰਗਤ ਬਾਬਾ ਨਾਹਰ ਸਿੰਘ ਜੀ ਨੇ ਕੀਤੀ, ਜਿਨ੍ਹਾਂ ਦੀ ਸੰਗਤ ਸੰਤ ਬਾਬਾ ਮਾਨ ਸਿੰਘ ਜੀ ਰੱਬ ਜੀ ਨੇ ਕੀਤੀ, ਜਿਨ੍ਹਾਂ ਦੀ ਸੰਗਤ ਬਾਬਾ ਹਰਨਾਮ ਸਿੰਘ ਜੀ ਨੇ, ਜਿਹਨੇ ਕਿ ਬਾਬਾ ਹਰਚੰਦ ਸਿੰਘ ਜੀ ਨੇ ਕੀਤੀ, ਤੇ ਇਸ ਵੇਲੇ ਮੌਜੂਦਾ ਸੰਤ ਸੰਤ ਬਾਬਾ ਗੁਰਮੁਖ ਸਿੰਘ ਜੀ ਵਿੱਚ ਸੁਭਾਏ ਮਾਨ ਹੈ। ਇਹ ਸੰਤ ਬਾਬਾ ਕਿਰਪਾਲ ਸਿੰਘ ਜੀ ਦੇ ਗੁਣ ਹੈ, ਜਿਨ੍ਹਾਂ ਨੇ ਉਹਨਾਂ ਦੀ ਸੰਗਤ ਕਰ ਲਈ ਤੇ ਉਹਨਾਂ ਨੂੰ ਸੰਤ ਹੀ ਬਣਾ ਕੇ ਰੱਖਤਾ। ਇਹ ਸੰਤ ਦੇ ਵਿੱਚ ਗੁਣ ਹੁੰਦੇ ਆ। ਗੁਰੂ ਅਰਜਨ ਦੇਵ ਜੀ ਮਹਾਰਾਜ।